ਨਮਸਕਾਰ ਦੋਸਤੋ, N N Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਗੱਲ ਕਰਾਂਗੇ ਆਰ ਟੀ ਏ ਡਿਪਾਰਟਮੈਂਟ 'ਚ ਫੈਲੇ ਤਰ੍ਹਾਂ ਤਰ੍ਹਾਂ ਦੇ ਭ੍ਰਿਸ਼ਟਾਚਾਰ ਸੰਬੰਧੀ ਤੇ ਸਾਨੂੰ ਇਸ ਸੰਬੰਧੀ ਜਾਣਕਾਰੀ ਦੇਣਗੇ ਸਮਾਜ ਸੇਵਕ ਅਮਨਦੀਪ ਜੀ। ਆਓ ਗੱਲ ਕਰਦੇ ਹਾਂ ਅਮਨਦੀਪ ਜੀ ਨਾਲ। ਜੀ ਅਮਨਦੀਪ।
ਸਤਿ ਸ਼੍ਰੀ ਅਕਾਲ।
ਅਮਨ ਜੀ, ਆਰ ਟੀ ਏ ਡਿਪਾਰਟਮੈਂਟ 'ਚ ਜਿਹੜਾ ਕਰਪਸ਼ਨ ਆ, ਉਹ ਕਿਵੇਂ ਹੁੰਦਾ?
ਸਰ, ਕਰਪਸ਼ਨ ਤਾਂ ਨਿਚਲੇ ਲੈਵਲ ਤੋਂ ਸ਼ੁਰੂ ਹੋ ਚੁੱਕੀ ਹੈ।
ਜੀ।
ਹੁਣ ਪਹਿਲਾਂ ਤਾਂ ਕਲਰਕ ਤਾਂ ਲੈਂਦੇ ਹੀ ਲੈਂਦੇ ਸੀ ਪੈਸੇ, ਹੁਣ ਜਿਹੜੇ ਸਿਕਿਉਰਿਟੀ ਗਾਰਡ ਨੇ ਉਹ ਜਿਹੜੇ ਰੂਲ ਨਿਕਲਦੇ ਨੇ ਉਸ ਦਾ ਨਜਾਇਜ਼ ਫਾਇਦਾ ਚੱਕਦੇ ਨੇ।
ਜੀ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੀਗਲ ਨਹੀਂ ਹੈ ਏਜੰਟ ਅੰਦਰ ਜਾਣਾ, ਨਾ ਤਾਂ ਇਹ ਆਥੋਰਾਈਜ਼ਡ ਨੇ ਸਰਕਾਰ ਵੱਲੋਂ ਏਜੰਟ।
ਜੀ ਠੀਕ ਹੈ ਜੀ। ਜੀ।
ਹੁਣ ਉਸ ਚੀਜ਼ ਦਾ ਸਿਕਿਉਰਿਟੀ ਗਾਰਡ ਨਜਾਇਜ਼ ਫਾਇਦਾ ਚੱਕਦੇ ਨੇ ਅਤੇ ਏਜੰਟ ਜਿਹੜੇ ਏਜੰਟਾਂ ਤੋਂ ਸੌ ਸੌ ਦੋ ਦੋ ਸੌ ਰੁਪਇਆ ਲੈ ਕੇ ਅੰਦਰ ਕਲਰਕਾਂ ਕੋਲ ਭੇਜਦੇ ਨੇ।
ਅੱਛਾ ਜੀ, ਜਦੋਂ ਕਿ ਇਹ ਇਸ ਤਰ੍ਹਾਂ ਨਹੀਂ ਕਰ ਸਕਦੇ।
ਹਾਂਜੀ, ਕਰਪਸ਼ਨ ਉੱਧਰੋਂ ਸ਼ੁਰੂ ਹੁੰਦੀ ਹੈ, ਫਿਰ ਉੱਪਰਲੇ ਲੈਵਲ ਤੱਕ ਜਾਂਦੀ ਹੈ।
ਹੂੰ
ਜਦੋਂ ਏਜੰਟ ਕਲਰਕਾਂ ਤੋਂ ਕੰਮ ਕਰਾਉਂਦੇ ਨੇ, ਉਹਨਾਂ ਤੋਂ ਪੈਸੇ ਦਿੰਦੇ ਨੇ।
ਹੂੰ ਓਕੇ।
ਕਈ ਏਜੰਟ ਤਾਂ ਇਹੋ ਜਿਹੇ ਵੀ ਨੇ ਜਿਨ੍ਹਾਂ ਦਾ ਮੈਂ ਤੁਹਾਨੂੰ ਸਬੂਤ ਵੀ ਪੇਸ਼ ਕਰ ਦਾਂਗਾ, ਇਹਨਾਂ ਦੇ ਘਰੇ ਜਾ ਜਾ ਕੇ ਇਹਨਾਂ ਦੀ ਆਈਡੀਆਂ ਦੀ ਵਰਤੋਂ ਵੀ ਕਰਦੇ ਨੇ।
ਓਕੇ, ਇੰਨੇ ਵੱਡੇ ਲੈਵਲ ਦੇ ਜਿਹੜਾ ਹੈ ਭ੍ਰਿਸ਼ਟਾਚਾਰ ਫੈਲਿਆ ਹੋਇਆ।
ਦੇਖ, ਸਰਕਾਰੀ I D ਇਹ ਵਰਤ ਨਹੀਂ ਸਕਦੇ।
ਨਹੀਂ ਵਰਤ ਸਕਦੇ, ਠੀਕ ਹੈ।
ਪੰਜ ਇਹ ਇਹਨਾਂ ਦੀ I D ਪੰਜ ਵਜੇ ਤੋਂ ਬਾਅਦ ਘਰਾਂ 'ਚ ਚੱਲਦੀ ਹੈ।
ਓਕੇ।
ਨੱਬੇ ਪਰਸੈਂਟ ਕੰਮ ਸ਼ਾਮ ਤੋਂ ਬਾਅਦ ਹੁੰਦਾ, ਜਦ ਕਿ ਪਬਲਿਕ ਤਾਂ ਸਵੇਰੇ ਨੌ ਤੋਂ ਪੰਜ ਆਉਂਦੀ ਹੈ, ਕੰਮ ਇਹਨਾਂ ਦਾ ਸਾਰਾ ਸ਼ਾਮ ਤੋਂ ਬਾਅਦ ਹੁੰਦਾ ਜੀ।
ਠੀਕ ਹੈ ਜੀ। ਹੂੰ ਓਕੇ, ਮਤਲਬ ਸਰਕਾਰੀ ਅਫਸਰ ਦੀ ਆਈਡੀ ਇਹ ਯੂਜ਼ ਕਰ ਰਹੇ ਨੇ।
ਹਾਂਜੀ, ਐਸ ਪਰ ਰੂਲ ਇਹ ਸ਼ਾਮ ਤੋਂ ਬਾਅਦ I D ਚਲਾ ਨਹੀਂ ਸਕਦੇ, ਪਰ ਮੇਰੇ ਕੋਲ ਉਹਨਾਂ ਦੇ ਪ੍ਰੂਫ ਨੇ, ਸਬੂਤ ਨੇ।
ਨਹੀਂ ਹੋ ਸਕਦਾ, ਨਹੀਂ ਹੋ ਸਕਦਾ
ਇਹ ਰਾਤੀ ਸਾਢੇ ਨੌ ਨੌ ਵਜੇ ਤੱਕ ਆਪਣੀ I D ਦੀ ਵਰਤੋਂ ਕਰਦੇ ਨੇ। ਉਸਦੀ ਫੋਟੋ ਵੀ ਮੇਰੇ ਕੋਲ ਹੈ।
ਜੀ।
ਆਹ ਦੇਖੋ ਜੀ, ਇਹ ਸਵੈਪ ਦੀ ਐਂਟਰੀ ਪਈ ਹੈ ਰਾਤੀ ਸਾਢੇ ਨੌ ਵਜੇ।
ਓਕੇ, ਸਾਡੇ ਦਰਸ਼ਕਾਂ ਨੂੰ ਦਿਖਾਓਗੇ?
ਆ ਆਹ ਤੁਸੀਂ ਦੇਖ ਸਕਦੇ ਹੋ ਰਾਤੀ ਸਾਢੇ ਨੌ ਵਜੇ ਕਿਹੜੀ ਪਬਲਿਕ ਇਹਨਾਂ ਕੋਲ ਬੈਠੀ ਸੀ ਜਿਹੜਾ ਇਹ ਕੰਮ ਕਰ ਰਹੇ ਸੀ ਉਹਨਾਂ ਦਾ।
ਓਕੇ, ਇਹਨਾਂ ਦੇ ਫਿਰ ਇਹ ਸ਼ੋਅ ਵੀ ਕਰਦਾ ਵੀ ਇਹਨਾਂ ਨੇ ਕਿੱਥੇ ਬੈਠ ਕੇ ਕੀਤਾ ਹੈ ਕੰਮ?
ਹਾਂਜੀ, ਇਹਨਾਂ ਦੀ I D 'ਚ ਉਹ ਇਹਨਾਂ ਦੀ I D 'ਚ ਹੀ ਸ਼ੋਅ ਹੁੰਦਾ, I P address ਆ ਜਾਂਦਾ, ਕਿਹੜੀ I D ਕਿੱਥੇ ਚੱਲੀ ਹੈ।
ਠੀਕ ਹੈ ਜੀ।
ਉਹ ਜੇ ਅਸੀਂ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਦਈਏ ਤਾਂ ਉਹ ਵੈਰੀਫਾਈ ਕਰ ਸਕਦੇ ਨੇ ਕਿਹੜੀ I D ਕਿੱਥੇ ਚੱਲ ਰਹੀ, ਸਾਈਬਰ ਕ੍ਰਾਈਮ ਜੀ।
ਹੂੰ ਸਾਈਬਰ ਕ੍ਰਾਈਮ ਨੂੰ, ਸਾਈਬਰ ਕ੍ਰਾਈਮ, ਓਕੇ। ਤੇ ਹੋਰ ਇਸ 'ਚ ਕਿਸ ਕਿਸ ਤਰ੍ਹਾਂ ਦੇ ਜਿਹੜੇ ਹੈ ਭ੍ਰਿਸ਼ਟਾਚਾਰ ਕੀਤੇ ਜਾਂਦੇ ਨੇ?
ਸਰ, ਦੂਜੀ ਗੱਲ ਇਹ ਹੈ, ਜਿਹੜੇ ਇਹਨਾਂ ਦੇ ਸਿਕਿਉਰਿਟੀ ਗਾਰਡ ਨੇ ਉਹ ਦੇਖੋ ਤੁਸੀਂ ਪੁਲਿਸ ਵਾਲੀ ਵਰਦੀ ਪਾ ਕੇ ਬੈਠੇ ਖੜ੍ਹੇ ਨੇ।
ਜੀ। ਆਰ ਟੀ ਏ ਡਿਪਾਰਟਮੈਂਟ 'ਚ ਜਿਹੜੇ ਹੈਗੇ।
ਹਾਂਜੀ, ਇਹ ਤੁਸੀਂ ਫੋਟੋ ਦੇਖ ਸਕਦੇ ਹੋ, ਇਸ ਦਾ ਨਾਮ ਕਰਮ ਹੈ ਅਤੇ ਜਿਹੜੇ ਇਹਨਾਂ ਦੇ ਮੁੱਖ ਅਫਸਰ ਨੇ ਬੱਬਨਦੀਪ ਸਿੰਘ ਜੀ, ਉਹ ਨਾਲ ਖੜੇ ਨੇ।
ਓਕੇ ਜੀ। ਅੱਛਾ, ਓਕੇ। ਅਬ ਬਬਨਦੀਪ ਸਿੰਘ ਵਾਲੀਆ, ਆਰ ਟੀ ਏ ਪਟਿਆਲਾ।
ਜੀ, ਉਹ ਨਾਲ ਖੜੇ ਨੇ, ਪਰ ਇਹ ਫਿਰ ਵੀ ਇਹ ਚੈਕਿੰਗ ਤੇ ਨੇ।
ਜੀ, ਇਹ ਨਾਲ ਇਹਨਾਂ ਦੇ ਚੈਕਿੰਗ ਦੇ ਨੇ, ਠੀਕ ਹੈ।
ਜਿਹੜੀ ਸਾਰੀ ਕਰਪਸ਼ਨ ਹੁੰਦੀ ਹੈ, ਇਹ ਸਾਰੀ ਸਿਕਿਉਰਿਟੀ ਗਾਰਡਾਂ ਵੱਲੋਂ ਹੋ ਰਹੀ ਹੈ।
ਓਕੇ, ਠੀਕ ਹੈ ਜੀ। ਤੁਹਾਡਾ ਕਹਿਣ ਦਾ ਮਤਲਬ ਹੈ ਵੀ ਚੈਕਿੰਗ ਦੇ ਦੌਰਾਨ ਤਾਂ ਇਹਨਾਂ ਦੇ ਨਾਲ ਬੇਸ਼ੱਕ ਜਾ ਸਕਦੇ ਨੇ, ਪਰ ਇਸ ਤਰ੍ਹਾਂ ਇਹ ਵਰਦੀਧਾਰੀ ਜਿਹੜੀ ਹੈ ਇਹਨਾਂ ਨੂੰ ਅਲਾਉਡ ਨਹੀਂ ਹੈ।
ਜੀ। ਸਰ, ਐਸ ਇਹ ਐਸ ਐਸ ਵੱਲੋਂ, ਪ੍ਰੋਵਾਈਡਰ ਵੱਲੋਂ ਨਿਯੁਕਤੀ ਹੋਈ ਹੈ ਇਹਨਾਂ ਦੀ।
ਐਸ ਐਸ ਪ੍ਰੋਵਾਈਡਰ ਕੀ ਫੁੱਲ ਫਾਰਮ ਕੀ ਹੈ?
ਇਹ ਪੂਰਾ ਨਾਮ ਇਹੀ ਹੈ sir, S S provider.
S S Provider.
ਜੀ।
ਇਹਨਾਂ ਨੇ ਮਤਲਬ ਉਹਨਾਂ ਦੇ ਥਰੂ ਇਹ ਡਿਪਾਰਟਮੈਂਟ 'ਚ ਰੱਖੇ ਗਏ ਨੇ।
ਜੀ, ਇਨ ਸਿਕਿਉਰਿਟੀ ਗਾਰਡ ਦੀ ਵਰਦੀ ਤੁਹਾਨੂੰ ਪਤਾ ਨੀਲੀ ਇਹਨਾਂ ਦੀ ਵਰਦੀ ਹੈ।
ਅੱਛਾ, ਵਰਦੀ ਉਹੀ ਹੈ ਜੋ ਆਮ ਸਿਕਿਉਰਿਟੀ ਗਾਰਡ ਦੀ ਨੀਲੀ ਤੇ ਕਾਲੀ ਪੈਂਟ ਹੁੰਦੀ ਹੈ।
ਜੀ। ਜੀ, ਹੁਣ ਇਹਨਾਂ ਦੇ ਸਾਰੇ ਇਹ ਆਰ ਟੀ ਏ ਦਫ਼ਤਰ ਦਾ ਹੀ, ਇਹ ਦੇਖੋ ਕਮਰੇ ਦੇ ਬਾਹਰ ਖੜਾ, ਇਹ ਸਿਕਿਉਰਿਟੀ ਗਾਰਡ ਹੈ, ਇਹਨੇ ਵੀ ਪੁਲਿਸ ਵਾਲੀ ਵਰਦੀ ਪਾਈ ਪਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਬਨ ਵਾਲੀਆ ਸਾਹਿਬ ਦੇ ਆਰਟੀਏ ਡਿਪਾਰਟਮੈਂਟ ਸਾਹਿਬ ਦੇ ਬਾਹਰ ਖੜੇ ਆ ਦਫ਼ਤਰ ਦੇ।
ਹਾਂਜੀ, ਨਾਲ ਚੀਮਾ ਜੀ ਨੇ ਜਿਹੜੇ ਆਰ ਟੀ ਏ ਨੇ ਬਸ।
ਠੀਕ ਹੈ ਜੀ, ਆਰਟੀਏ
ਹਾਂਜੀ, ਇਹ ਉਹਨਾਂ ਦਾ ਇੰਪਲੋਏ ਹੈ ਹਰਜੰਗ।
ਇੰਪਲੋਏ। ਜੀ ਜੀ।
ਜਦੋਂ ਅਸੀਂ ਇਹਨਾਂ ਕੋਲ ਜਾਂਦੇ ਹਾਂ ਅਫਸਰ ਕੋਲੇ, ਤਾਂ ਮੈਂ ਇਹਨਾਂ ਅਫਸਰਾਂ ਕੋਲ ਇਹਨਾਂ ਦੀ ਸ਼ਿਕਾਇਤ ਲੈ ਕੇ ਵੀ ਗਿਆ, ਪਰ ਉਹ ਅੱਗੋਂ ਮੈਨੂੰ ਕਹਿੰਦੇ ਨੇ, ਕਹਿੰਦੇ ਤੈਨੂੰ ਕੀ ਦਿੱਕਤ ਹੈ ਵੀ ਜੇ ਇਹ ਵਰਦੀ ਨਹੀਂ ਪਾਉਂਦੇ।
ਹੂੰ ਓਕੇ, ਵਰਦੀ ਨਹੀਂ ਪਾਉਂਦੇ ਹੈ, ਠੀਕ ਹੈ ਜੀ।
ਹੁਣ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਪੁਲਿਸ ਦੀ ਵਰਦੀ ਪਾ ਕੇ ਆਮ ਡਰਾਈਵਰਾਂ 'ਤੇ ਜਦੋਂ ਚੈਕਿੰਗ 'ਤੇ ਜਾਂਦੇ ਨੇ, ਉੱਥੇ ਰੋਬ ਮਾਰ ਕੇ ਜਾਂ ਡਰਾਉਂਦੇ ਧਮਕਾਉਂਦੇ ਨੇ ਵੀ ਅਸੀਂ ਤੁਹਾਡੀ ਗੱਡੀ ਬੌਂਡ ਕਰ ਦਾਂਗੇ ਜਿਨ੍ਹਾਂ ਦੇ ਕਾਗਜ਼ ਨਹੀਂ ਪੂਰੇ, ਅਤੇ ਉਹਨਾਂ ਤੋਂ ਪੈਸੇ ਇਕੱਠੇ ਕਰਨ ਦਾ ਕੰਮ ਕਰਦੇ ਪਏ ਨੇ।
ਹੂੰ ਜਾਂਦੇ ਨੇ। ਹੂੰ ਬਾਉਂਡ ਕਰ ਦਾਂਗੇ, ਕਾਗਜ਼ ਨਹੀਂ ਹੈ, ਠੀਕ ਹੈ ਜੀ। ਕਰਦੇ ਪਏ ਨੇ,
ਹੁਣ ਏਜੰਟਾਂ ਦਾ ਵੀ ਤੁਹਾਨੂੰ ਦਿੱਤਾ ਪ੍ਰੂਫ, ਜਿਹੜੇ ਏਜੰਟ ਖੜ੍ਹੇ ਨੇ ਉਹਨਾਂ ਤੋਂ ਪੈਸੇ ਲੈਂਦੇ ਨੇ ਸ਼ਰੇਆਮ ਸੌ ਸੌ ਦੋ ਦੋ ਸੌ ਰੁਪਇਆ।
ਠੀਕ ਹੈ ਜੀ। ਸਰ ਦੋ ਸੌ ਰੁਪਏ, ਠੀਕ ਹੈ। ਜਦ ਕਿ ਸਰਕਾਰ ਨੇ ਮਨਾ ਕਰਿਆ ਹੋਇਆ ਵੀ ਏਜੰਟ ਜਿਹੜੇ ਹੈ ਉਹ ਅਲਾਉਡ ਹੀ ਨਹੀਂ ਹੈਗੇ।
ਇਹ ਹਾਂ, ਸਰਕਾਰ ਤਾਂ ਬਹੁਤ ਵਧੀਆ ਕੰਮ ਕਰ ਰਹੀ ਹੈ, ਉਹਨਾਂ ਨੇ ਤਾਂ ਜ਼ੀਰੋ ਟੋਲਰੈਂਸ ਪੋਲਿਸੀ ਚਲਾਈ ਪਈ ਹੈ, ਪਰ ਜਿਹੜੇ ਇਹਨਾਂ ਦੇ ਸਿਕਿਉਰਿਟੀ ਗਾਰਡ ਨੇ, ਹੁਣ ਇਹ ਆਪ ਹੀ ਡਰਦੇ ਨਹੀਂ ਜਾਂ ਇਹਨਾਂ ਨੂੰ ਕਿਸੇ ਅਫਸਰ ਦਾ ਡਰ ਨਹੀਂ ਹੈ।
ਚਲਾਈ ਪਈ ਹੈ, ਠੀਕ ਹੈ ਜੀ। ਹੂੰ ਠੀਕ ਹੈ ਜੀ।
ਹੁਣ ਇਹ ਤਾਂ ਇਹ ਸਿਕਿਉਰਿਟੀ ਗਾਰਡ ਹੀ ਦੱਸ ਸਕਦੇ ਨੇ।
ਅਮਨ ਜੀ, ਜਿੱਥੇ ਮਿਨ ਆਪਣਾ ਆਰਟੀਏ ਡਿਪਾਰਟਮੈਂਟ ਹੈ ਉਹ ਮਿਨੀ ਸੈਕਟਰੀਏਟ ਦੇ ਅੰਡਰ ਹੈ, ਤੇ ਉੱਥੇ ਦਾ deputy commissioner Patiala, S S P Patiala, S D M Patiala, A D C Patiala, divisional commissioner ਸਭ ਤੋਂ ਬੜੇ ਅਫਸਰ ਜਿਹੜੇ ਬੈਠਦੇ ਆ, ਤੇ ਖੁਦ ਆਰਟੀਏ ਜਿਹੜੇ ਆ ਉਸ ਡਿਪਾਰਟਮੈਂਟ ਦੇ ਮੁਖੀ ਨੇ, ਉਸ ਦੇ ਬਾਵਜੂਦ ਵੀ ਇਹ ਮਤਲਬ ਸਰੇਆਮ ਚੱਲ ਰਿਹਾ।
ਹਾਂਜੀ ਸਰ, ਸ਼ਰੇਆਮ ਚੱਲ ਰਿਹਾ। ਮੇਰੀ ਦੋਨਾਂ ਅਫਸਰਾਂ ਨਾਲ ਮੀਟਿੰਗ ਵੀ ਹੋਈ, ਆਰ ਟੀ ਏ ਬੱਬਨ ਜੀ, ਆਰ ਟੀ ਓ ਸਾਹਿਬ ਨਾਲ ਵੀ ਹੋਈ, ਦੋਨਾਂ ਨਾਲ।
ਜੀ। ਓਕੇ, ਠੀਕ ਹੈ ਜੀ।
ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ, ਅਗਲੇ ਕਹਿੰਦੇ ਸਾਡੀ ਮਰਜ਼ੀ, ਅਸੀਂ ਇਹਨਾਂ ਨੂੰ ਵਰਦੀ ਪਵਾਈਏ ਜਾਂ ਨਾ ਪਵਾਈਏ।
ਅੱਛਾ, ਤੁਹਾਨੂੰ ਉਹਨਾਂ ਨੇ ਇੱਥੇ ਤੱਕ ਜਵਾਬ ਦੇ ਦਿੱਤਾ ਵੀ ਇਹ ਤਾਂ ਸਾਨੇ ਦੇਖਣਾ ਵੀ ਅਸੀਂ ਪਵਾਉਣੀ ਹੈ ਕਿ ਨਹੀਂ ਪਾਉਣੀ।
ਹਾਂਜੀ
ਪਰ ਉਹਨੂੰ ਤੁਸੀਂ ਇਹ ਸਵਾਲ ਨਹੀਂ ਕੀਤਾ ਵੀ ਵਰਦੀ ਚਲੋ ਇਹਨਾਂ ਨੇ ਜੇ ਸਿਕਿਉਰਿਟੀ ਗਾਰਡ ਦੀ ਨਹੀਂ ਪਾਈ, ਚਲੋ ਠੀਕ ਹੈ, ਪਰ ਪੰਜਾਬ ਪੁਲਿਸ ਦੀ ਵਰਦੀ ਕਿਵੇਂ ਪਾ ਸਕਦੇ ਆ ਇਹ?
ਸਰ, ਮੈਂ ਇਸ ਗੱਲ 'ਤੇ ਆਵਾਜ਼ ਉਠਾਈ, ਟਰਾਂਸਪੋਰਟ ਮਿਨਿਸਟਰ ਤੱਕ ਮੇਲਾਂ ਭੇਜੀਆਂ ਹੋਈਆਂ ਨੇ, ਵਿਜੀਲੈਂਸ ਬਿਊਰੋ ਨੂੰ ਵੀ ਸ਼ਿਕਾਇਤ ਦਿੱਤੀ ਹੈ।
ਜੀ। ਹੂੰ
ਕਾਰਵਾਈ ਹੋਣ ਨੂੰ ਥੋੜ੍ਹਾ ਟਾਈਮ ਲੱਗੇਗਾ।
ਠੀਕ ਹੈ,
ਮੈਂ ਤਾਂ ਹੀ ਤੁਹਾਨੂੰ ਸੰਪਰਕ ਕੀਤਾ ਵੀ ਇਸ ਮੁੱਦਿਆਂ 'ਤੇ ਆਵਾਜ਼ ਉਠਾਈ ਜਾਵੇ।
ਠੀਕ ਹੈ ਜੀ।
ਵੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਉਹਨਾਂ ਨੇ ਤਾਂ ਤੁਹਾਡੀ ਗੱਲ ਸੁਣ ਲਈ, ਤੁਹਾਨੂੰ ਕਹਿ ਤਿਆ ਵੀ ਤੁਸੀਂ ਕੀ ਲੈਣਾ ਇਸ ਚੀਜ਼ ਤੋਂ।
ਹਾਂਜੀ, ਮੈਨੂੰ ਬੇਇੱਜ਼ਤੀ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਅਤੇ ਕਹਿੰਦੇ ਵੀ ਅਸੀਂ ਪਵਾਈਏ ਜਾਂ ਨਾ ਪਵਾਈਏ, ਤਾਂ ਹੁਣ ਅਫਸਰ ਨੇ ਤਾਂ ਮੌਕੇ 'ਤੇ, ਤਾਂ ਮੈਂ ਅੱਗੋਂ ਕੀ ਕਹਿੰਦਾ ਜੀ।
ਠੀਕ ਹੈ। ਅੱਗੋਂ ਕੀ ਕਹਿੰਦੇ, ਠੀਕ ਹੈ ਜੀ। ਹੁਣ ਤਾਂ ਇੱਕ ਤਾਂ ਹੋ ਗਿਆ ਵੀ ਏਜੰਟ ਜਿਹੜੇ ਹੈ ਉਹ ਦਫ਼ਤਰਾਂ ਦੇ ਅੰਦਰ ਜਾ ਕੇ ਕਲਰਕਾਂ ਤੋਂ ਜਿਹੜਾ ਹੈ ਕੰਮ ਕਰਵਾਉਂਦੇ ਨੇ। ਦੂਜਾ ਹੋ ਗਿਆ ਵੀ ਜਿਹੜੇ ਆਰ ਟੀ ਏ ਡਿਪਾਰਟਮੈਂਟ 'ਚ ਸਿਕਿਉਰਿਟੀ ਗਾਰਡ ਭਰਤੀ ਹੋਏ ਹੋਏ ਨੇ, ਉਹ ਆਪਣੀ ਵਰਦੀ ਨਾ ਪਾ ਕੇ ਪੁਲਿਸ ਦੀ ਵਰਦੀ ਪਾਉਂਦੇ ਨੇ ਤੇ ਮੌਕੇ ਤੇ ਆਰ ਟੀ ਏ ਵਗੈਰਾ ਨਾਲ ਜਦੋਂ ਚੈਕਿੰਗ ਤੇ ਜਾਂਦੇ ਉਦੋਂ ਵੀ ਇਹ ਵਰਦੀ ਪਾਈ ਹੁੰਦੀ ਹੈ, ਜੋ ਕਿ ਸਰਾਸਰ ਗਲਤ ਹੈ।
ਜੀ। ਹਾਂਜੀ, ਵਿਦ ਪ੍ਰੂਫ ਗੱਲ ਕਰ ਰਹੇ ਹਾਂ ਜੀ, ਇਹ ਤੁਸੀਂ ਆਪ ਦੇਖ ਸਕਦੇ ਹੋ, ਇਹ ਚੈਕਿੰਗ 'ਤੇ ਖੜ੍ਹੇ ਨੇ।
ਵਿਦ ਪ੍ਰੂਫ, ਠੀਕ ਹੈ ਜੀ। ਹੂੰ। ਹਾਂਜੀ, ਠੀਕ ਹੈ।
ਕੋਈ ਇਸ 'ਚ ਦੋ ਰਾਏ ਹੈ ਨਹੀਂ ਵੀ ਆ ਮੈਂ ਕੋਈ ਐਲੀਗੇਸ਼ਨ ਲਾ ਰਿਹਾ, ਕੁਛ ਲਾ ਰਿਹਾ।
ਹੂੰ। ਠੀਕ ਹੈ।
ਸ਼ਰੇਆਮ ਅਫਸਰ ਦੇ ਨਾਲ ਖੜ੍ਹਾ ਖੜ੍ਹੇ ਨੇ।
ਖੜੇ ਖੜੇ ਨੇ, ਠੀਕ ਹੈ ਜੀ।
ਇਹਦਾ ਨਾਮ ਕਰਮ ਹੈ ਜੀ।
ਹਾਲਾਂਕਿ ਤੁਸੀਂ ਇਹ ਕਹਿ ਰਹੇ ਹੋ ਵੀ ਤਾਂ ਚੈਕਿੰਗ ਤੇ ਨੇ, ਦਫ਼ਤਰ ਦੇ ਬਾਹਰ ਵੀ ਬੈਠੇ ਨੇ, ਇਹ ਵਰਦੀ ਪਾ ਕੇ ਹੀ ਬੈਠੇ ਨੇ।
ਸਰ, ਹੁਣ ਸਾਰੇ ਆਮ ਪਬਲਿਕ ਤਾਂ ਇਹੀ ਸਮਝਦੀ ਨੇ ਪੁਲਿਸ ਵਾਲੇ ਨੇ, ਹੁਣ ਏਜੰਟਾਂ ਨੂੰ ਵੀ ਇਹੀ ਲੱਗਦਾ ਵੀ ਇਹ ਪੁਲਿਸ ਵਾਲੇ ਨੇ।
ਵੀ ਪੁਲਿਸ ਵਾਲੇ ਨੇ, ਠੀਕ ਹੈ ਜੀ। ਪੁਲਿਸ ਵਾਲੇ ਨੇ।
ਹੁਣ ਮੈਂ ਇਸ ਚੀਜ਼ ਤੋਂ ਮੈਨੇ ਪਰਦਾਫਾਸ਼ ਕੀਤਾ ਵੀ ਇਹ ਤਾਂ ਸਿਕਿਉਰਿਟੀ ਗਾਰਡ ਨੇ।
ਅਮਨਦੀਪ ਜੀ, ਜਿਹੜੇ ਸਿਕਿਉਰਿਟੀ ਗਾਰਡਸ ਨੇ ਫਿਰ ਇਹ ਚੈਕਿੰਗ ਤੇ ਕਿਵੇਂ ਆਰ ਟੀ ਏ ਨਾਲ ਚਲੇ ਜਾਂਦੇ? ਉਹ ਤਾਂ ਦਫ਼ਤਰ ਦੇ ਹੋ ਗਏ ਸਿਕਿਉਰਿਟੀ ਗਾਰਡ, ਦਫ਼ਤਰ ਦੀ ਸਿਕਿਉਰਿਟੀ ਕਰ ਰਹੇ ਹੈ, ਵੀ ਜਿਹੜਾ ਆਇਆ ਗਿਆ ਉਹਨੂੰ ਪੁੱਛਣਾ।
ਸਰ ਸਰ ਇਹ ਉਹਨਾਂ ਦੀ ਡਰਾਈਵਰੀ ਵੀ ਕਰਦੇ ਨੇ, ਡਰਾਈਵਰ ਜਦ ਕਿ ਅਲੱਗ ਤੋਂ ਇਹਨਾਂ ਨੂੰ ਮਿਲਿਆ ਹੋਇਆ ਅਤੇ ਗਨਮੈਨੀ ਲਈ ਵੀ ਅਲੱਗ ਅਫਸਰ ਮਿਲਿਆ ਹੋਇਆ ਸਿਕਿਉਰਿਟੀ, ਪਰ ਇਹ ਫਿਰ ਉਹ ਚੈਕਿੰਗ 'ਤੇ ਚਲੇ ਜਾਂਦੇ ਨੇ, ਪਿੱਛੋਂ ਅਫਸਰ ਦੀ ਜਿਹੜੀ ਡਰਾਈਵਰੀ ਕਰਨੀ ਹੁੰਦੀ ਹੈ ਇਹ ਸਿਕਿਉਰਿਟੀ ਗਾਰਡ ਕਰਦੇ ਨੇ ਜੀ।
ਅਲੱਗ ਤੋਂ, ਹਾਂ ਮਿਲਿਆ ਹੋਇਆ, ਠੀਕ ਹੈ ਜੀ। ਮਿਲੇ ਹੋਏ ਨੇ, ਠੀਕ ਹੈ ਜੀ। ਹਾਂਜੀ। ਹੂੰ। ਅੱਛਾ, ਓਕੇ।
ਅਫਸਰ ਬੱਬਨਦੀਪ ਜੀ ਜਦੋਂ ਨਹੀਂ ਚੈਕਿੰਗ 'ਤੇ ਜਾਂਦੇ ਜਾਂ ਕਦੇ ਕਦੇ ਏ ਟੀ ਓ ਸਾਹਿਬ ਚਲੇ ਜਾਂਦੇ ਨੇ ਚੈਕਿੰਗ 'ਤੇ, ਤਾਂ ਉਸ ਪਿੱਛੋਂ ਬੱਬਨਦੀਪ ਸਿੰਘ ਜੀ ਦੀ ਗੱਡੀ ਉਹਨਾਂ ਦੇ ਸਿਕਿਉਰਿਟੀ ਗਾਰਡ ਚਲਾ ਰਹੇ ਹੁੰਦੇ ਨੇ।
ਹੂੰ। ਜੀ, ਠੀਕ ਹੈ ਜੀ। ਸਿਕਿਉਰਿਟੀ ਗਾਰਡ, ਜਦ ਕਿ ਇਹਨਾਂ ਦਾ ਕੰਮ ਕੋਈ ਹੋਰ ਹੈ ਤੇ ਕਰ ਕੁਝ ਹੋਰ ਰਹੇ ਹੈ।
ਸਰ, ਇਸ ਇਹਨਾਂ ਦੇ ਦਫ਼ਤਰ ਵਿੱਚ ਕੈਮਰੇ ਲੱਗੇ ਹੋਏ, ਜੇ ਮੇਰੀ ਗੱਲਾਂ 'ਤੇ ਕਿਸੇ ਵੀ ਬੰਦੇ ਨੂੰ ਵਿਸ਼ਵਾਸ ਨਹੀਂ ਹੈ ਤਾਂ ਉਹ ਚੈੱਕ ਕਰਾ ਸਕਦੇ ਨੇ।
ਨਹੀਂ ਆਇਆ, ਠੀਕ ਹੈ। ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜੇ ਉਹ ਕੋਈ ਕਹਿੰਦਾ ਵੀ ਇਹ ਝੂਠ ਬੋਲਦਾ ਹੈ, ਤਾਂ ਤੁਸੀਂ ਕਹਿ ਸਕਦੇ ਹੋ ਵੀ ਜਿਹੜੇ ਆਰ ਟੀ ਏ ਡਿਪਾਰਟਮੈਂਟ ਤੇ ਪੰਜਾਬ ਸਰਕਾਰ ਵੱਲੋਂ ਕੈਮਰੇ ਲਗਾਏ ਆ, ਉਹਨਾਂ ਨੂੰ ਖੋਲ੍ਹ ਕੇ ਚੈੱਕ ਕੀਤਾ ਜਾ ਸਕਦਾ ਵੀ ਕਿਆ ਹੋ ਰਿਹਾ।
ਹਾਂਜੀ। ਉਸ 'ਚ ਸਰ ਸ਼ਰੇਆਮ ਤੁਹਾਨੂੰ ਜਿਹੜੇ ਕਲਰਕ ਨੇ ਏਜੰਟਾਂ ਨੂੰ ਜੱਫੀਆਂ ਪਾਉਂਦੇ ਵੀ ਦਿਖ ਜਾਣਗੇ।
ਜੀ।
ਉਸ ਦੀ ਮੇਰੇ ਕੋਲ ਵੀਡੀਓ ਵੀ ਹੈ, ਮੈਂ ਤੁ ਤੁਸੀਂ ਨਾਲ ਚਲਾ ਦੇਣਾ।
ਜੀ।
ਏਜੰਟ ਕਲਰਕ ਏਜੰਟਾਂ ਨੂੰ ਜੱਫੀਆਂ ਪਾ ਰਹੇ ਨੇ।
ਠੀਕ ਹੈ।
ਦੂਜੀ ਗੱਲ ਇੱਕ ਹੋਰ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਜਦੋਂ ਇਹਨਾਂ ਨੂੰ ਸਿਕਿਉਰਿਟੀ ਗਾਰਡਾਂ ਨੂੰ ਫੋਨ ਆ ਜਾਂਦਾ ਵੀ ਅਫਸਰ ਆ ਰਹੇ ਨੇ, ਇਹ ਉਸ ਟਾਈਮ ਹੀ ਦਫ਼ਤਰ ਵਿੱਚ ਦਿਖਦੇ ਨੇ ਸਿਰਫ, ਉਸ ਤੋਂ ਇਲਾਵਾ ਇਹ ਗਾਇਬ ਹੁੰਦੇ ਨੇ।
ਹੂੰ। ਠੀਕ ਹੈ।
ਔਨਲਾਈਨ ਹਾਜ਼ਰੀ ਲੱਗਦੀ ਹੈ ਨੌ ਵਜੇ, ਇਹ ਹਾਜ਼ਰੀ ਲਾ ਕੇ ਉਸ ਤੋਂ ਬਾਅਦ ਫਰਾਰ ਹੋ ਜਾਂਦੇ ਕਿੱਥੇ।
ਅੱਛਾ, ਫਰਾਰ ਹੋ ਜਾਂਦੇ ਨੇ, ਠੀਕ ਹੈ।
ਹੁਣ ਇਹ ਪਤਾ ਨਹੀਂ ਉਹਨਾਂ ਦੇ ਪਿੱਛੋਂ ਪਿੱਠ ਵਿੱਚੋਂ ਚੈਕਿੰਗ ਕਰ ਰਹੇ ਹੁੰਦੇ ਨੇ, ਕਿਹੜੇ ਹੋਰ ਘਪਲੇ ਕਰ ਰਹੇ ਨੇ, ਕਿਸੇ ਨੂੰ ਕੁਛ ਨਹੀਂ ਪਤਾ।
ਹੂੰ। ਕਰ ਰਹੇ ਨੇ, ਕੀ ਕਰ ਰਹੇ ਹੈ ਕੁਝ ਨਹੀਂ ਪਤਾ ਹੈਗਾ।
ਇਹ ਤੁਸੀਂ ਕੈਮਰੇ ਫਰੋਲ ਕੇ ਦੇਖ ਸਕਦੇ ਹੋ ਜੀ।
ਦੇਖ ਸਕਦੇ ਹੋ, ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਕੀ ਇਹਨਾਂ ਦਾ ਜਿਹੜਾ ਭ੍ਰਿਸ਼ਟਾਚਾਰ ਜਿਹੜਾ ਕਿਸ ਕਿਸ ਤਰੀਕੇ ਨਾਲ ਫੈਲਿਆ?
ਹੁਣ ਇਸ ਤੋਂ ਇਲਾਵਾ ਆਪਾਂ ਕਲਰਕਾਂ 'ਤੇ ਆ ਜਾਂਦੇ ਨੇ ਆ ਜਾਂਦੇ ਹਾਂ ਜਿਹੜੇ ਗਲਤ ਕੰਮ ਦਫ਼ਤਰਾਂ ਵਿੱਚ ਹੋਰ ਹੋ ਰਹੇ ਨੇ।
ਜੀ। ਹੋ ਰਿਹਾ, ਠੀਕ ਹੈ।
ਇੱਕ ਕਲਰਕ ਹੈਗੇ ਨੇ ਰਜੇਸ਼ ਸ਼ਰਮਾ ਜੀ, ਜਿਨ੍ਹਾਂ ਨੇ ਸਵੈਪ ਦੀ ਐਂਟਰੀ ਪਾਈ ਜਿਸ 'ਚ ਨੰਬਰ ਅਦਲਾ ਬਦਲੀ ਹੁੰਦੇ ਨੇ।
ਅੱਛਾ ਜੀ। ਹੂੰ।
ਉਹ ਉਹ ਦੋ ਨੰਬਰ ਨੇ, ਪੀ ਬੀ ਪੈਂਹਠ ਬੀ ਜੇ ਸੋਲਾਂ ਸੌ ਗੱਡੀ ਨੰਬਰ ਹੈ।
ਜੀ, ਗੱਡੀ ਨੰਬਰ।
ਉਸ ਗੱਡੀ ਦੇ ਲੋਨ ਖੜ੍ਹਾ ਹੈ ਜੀ, ਅਤੇ ਉਸ ਦਾ ਉਸਦੀ ਇਹਨਾਂ ਨੇ ਨੰਬਰ ਬਦਲੀ ਕਰਤੀ।
ਹੂੰ।
ਐਸ ਪਰ ਰੂਲ ਨੰਬਰ ਬਦਲ ਹੀ ਨਹੀਂ ਸਕਦੇ, ਕਿਉਂਕਿ ਇੱਕ ਗੱਡੀ 'ਤੇ ਲੋਨ ਹੈ।
ਲੋਨ, ਠੀਕ ਹੈ ਜੀ।
ਕਿਉਂਕਿ ਜੇ ਉਹ ਨੰਬਰ ਬਦਲ ਜਾਏਗਾ ਤਾਂ ਬੈਂਕ ਵਾਲੇ ਟਰੈ ਟਰੇਸ ਨਹੀਂ ਕਰ ਸਕਦੇ।
ਹੂੰ, ਠੀਕ ਹੈ।
ਜੇ ਇਹ ਕਹਿਣ, ਫਿਰ ਅੱਗੋਂ ਸਾਨੂੰ ਸਪਸ਼ਟੀਕਰਨ ਦਿੰਦੇ ਨੇ ਵੀ ਅਸੀਂ ਬੈਂਕ ਤੋਂ ਲੈਟਰ ਲੈ ਲਿਆ।
ਅੱਛਾ ਜੀ।
ਉਹ ਫਿਰ ਅਸੀਂ ਉਸ ਗੱਲ 'ਤੇ ਵੀ ਮੁੱਦਾ ਉਠਾਇਆ ਵੀ ਜਦ ਸਵੈਪ ਦੀ ਐਂਟਰੀ ਵਿੱਚ ਪੇਪਰ ਅਪਲੋਡ ਹੀ ਨਹੀਂ ਹੁੰਦੇ ਤਾਂ ਸਾਡੇ ਕੋਲ ਕੋਈ ਸਬੂਤ ਨਹੀਂ ਹੈ ਕੱਲ੍ਹ ਨੂੰ ਗੱਡੀ ਕਿੱਥੇ ਗਈ।
ਹੂੰ। ਕਿੱਥੇ ਗਏ, ਠੀਕ ਹੈ।
ਇਹ ਐਂਟਰੀ ਰਜੇਸ਼ ਸ਼ਰਮਾ ਕਲਰਕ ਨੇ ਹੀ ਰਾਤੀ ਸਾਢੇ ਨੌ ਵਜੇ ਪਾਈ।
ਅੱਛਾ ਜੀ, ਇਹ ਐਂਟਰੀ ਦਿਖਾ ਦੋਗੇ ਸਾਨੂੰ?
ਸਰ, ਉਹੀ ਐਂਟਰੀ ਮੈਂ ਤੁਹਾਨੂੰ ਦੁਬਾਰਾ ਦਿਖਾ ਰਿਹਾ। ਇਹ ਹੁਣ ਏਜੰਟ ਵੱਲੋਂ ਪੈਸੇ ਦੇ ਕੇ ਕਰਾਈ ਗਈ ਗਲਤ ਕੰਮ।
ਠੀਕ ਹੈ ਜੀ, ਇੱਕ ਵਾਰ ਦਿਖਾ ਦੋਗੇ ਕੈਮਰੇ ਨੂੰ? ਠੀਕ ਹੈ ਜੀ।
ਇਹ ਹੁਣ ਪੈਸੇ ਦੇ ਕੇ ਕੰਮ ਹੋਇਆ ਸਰ, ਗਲਤ ਕੰਮ।
ਗਲਤ ਕੰਮ।
ਜਦੋਂ ਹੁਣ ਮੈਨੇ ਇਸ ਦੀ ਸ਼ਿਕਾਇਤ ਸਰ ਸੰਬੰਧਿਤ ਮਹਿਕਮੇ ਨੂੰ ਦਿੱਤੀ ਮਹੀਨੇ ਪਹਿਲਾਂ, ਪਰ ਇਹਨਾਂ ਨੇ ਮੈਨੂੰ ਮੇਲ ਰਾਹੀਂ ਦਿੱਤੀ ਹੈ, ਮੈਂ ਉਹ ਵੀ ਤੁਹਾਨੂੰ ਸਬੂਤ ਪੇਸ਼ ਕਰ ਦਾਂਗਾ।
ਜੀ। ਓਕੇ। ਤੁਸੀਂ ਠੀਕ ਹੈ ਜੀ, ਆਨਲਾਈਨ ਕਰਤੇ ਅਪਲੋਡ ਮੇਲ ਬਕਾਇਦਾ ਕੀਤੀ, ਠੀਕ ਹੈ ਜੀ।
ਹਾਂਜੀ, ਓਫੀਸ਼ੀਅਲ ਮੇਲ I D 'ਚ ਮੈਂ ਬਕਾਇਦਾ ਸਾਈਨ ਕਰਕੇ ਦਿੱਤੀ, ਪਰ ਉਸ 'ਤੇ ਕੋਈ ਕਾਰਵਾਈ ਨਹੀਂ ਹੋਈ।
ਓਕੇ।
ਮੈਨੂੰ ਇਹਨਾਂ ਨੇ ਬਿਆਨਾਂ ਤੱਕ ਲਈ ਤੱਕ ਨਹੀਂ ਬੁਲਾਇਆ
ਕੁਛ ਵੀ ਇਹਨੇ ਇਗਨੋਰ ਕੀਤਾ ਫੁੱਲ ਵੀ ਆ ਗਈ, ਠੀਕ ਹੈ, ਪਈ ਹੈ, ਪਈ ਹੈ।
ਜੀ। ਹੁਣ ਇਹ ਦੇਖਦੇ ਨੇ ਵੀ ਬ- ਬੰਦਾ ਅੱਗੇ ਕਾਰਵਾਈ ਕਰਦਾ ਜਾਂ ਨਹੀਂ ਕਰਦਾ, ਕੀ ਪਤਾ।
ਹੂੰ, ਨਹੀਂ, ਕਾਰਵਾਈ ਲਈ ਤਾਂ ਹੁਣ ਤੁਸੀਂ ਤਾਂ ਉਹਨਾਂ ਨੂੰ ਕਹਿ ਹੀ ਦਿੱਤਾ ਵੀ ਤੁਸੀਂ ਕਾਰਵਾਈ ਕਰਨੀ ਹੈ, ਤੁਹਾਡੇ ਤੋਂ ਕੀ ਕਾਰਵਾਈ ਕਰਾਉਣੀ ਹੈ ਉਹਨਾਂ ਨੇ?
ਹਾਂ, ਪਰ ਪਰ ਮਹਿਕਮੇ ਨੇ ਕੁਛ ਨਹੀਂ ਕੀਤਾ। ਫਿਰ ਹਾਰ ਕੇ ਮੈਨੇ ਹੁਣ ਇੱਥੇ ਦੇਖ ਸਕਦੇ ਹੋ, ਵਿਜੀਲੈਂਸ ਬਿਊਰੋ ਨੂੰ ਮੈਂ ਦੋ ਦਿਨ ਪਹਿਲਾਂ ਸ਼ਿਕਾਇਤ ਦੇ ਕੇ ਆਇਆ।
ਜੀ। ਇਹ ਠੀਕ, ਇਹ ਪਟਿਆਲਾ ਕਿ ਚੰਡੀਗੜ੍ਹ ਜੀ?
ਪਟਿਆਲਾ ਸਰ, ਬਾਰਾਦਰੀ ਕੋਲ।
ਪਟਿਆਲਾ ਵਿਜੀਲੈਂਸ ਬਿਊਰੋ, ਬਾਰਾਦਰੀ ਰੋਡ ਉੱਪਰ।
ਹੁਣ ਇਹ ਸਾਰੀ ਸ਼ਿਕਾਇਤ ਉਹਨਾਂ ਨੂੰ ਮੈਂ ਦੇ ਕੇ ਆਇਆ ਇਹਨਾਂ ਦੇ ਖਿਲਾਫ।
ਠੀਕ ਹੈ ਜੀ। ਇਹਨਾਂ ਦੇ ਖਿਲਾਫ
ਹੁਣ ਇਹਦੇ ਵਿੱਚ ਆਪਾਂ ਇੱਕ ਹੋਰ ਚੀਜ਼ ਦੇਖ ਸਕਦੇ ਹਾਂ, ਇੱਕ ਕਲਰਕ ਹੈ ਜਗਤਾਰ ਸਿੰਘ ਕਲਰਕ।
ਜੀ। ਉਰੇ ਦਫ਼ਤਰ 'ਚ।
ਹਾਂਜੀ, ਉਹ ਟਰੈਕ 'ਤੇ ਬੈਠਦਾ, ਉਹਦੀ ਡਿਊਟੀ ਚਲਾਨਾਂ 'ਤੇ ਹੈ।
ਠੀਕ ਹੈ ਜੀ।
ਉਹਦੇ ਆਰਡਰ ਹੀ ਨਹੀਂ ਹੈ ਆਰ ਸੀ ਵੈਰੀਫਾਈ ਕਰਨ ਦੇ, ਪਰ ਉਸਨੇ ਆਰ ਸੀ ਵੈਰੀਫਾਈ ਕਰਤੀ।
Without authorisation.
ਹਾਂਜੀ, ਹੁਣ ਉਸਦੀ I D ਬਣੀ ਹੋਈ ਸੀ ਅਤੇ ਉਸਦੀ I D ਬੰਦ ਕਰਵਾਈ ਨਹੀਂ ਗਈ ਚੰਡੀਗੜ੍ਹੋਂ, ਅਤੇ ਉਹ ਸ਼ਰੇਆਮ ਹਜੇ ਵੀ ਏਜੰਟਾਂ ਦਾ ਕੰਮ ਕਰ ਰਿਹਾ।
ਠੀਕ ਹੈ ਜੀ। ਹੂੰ। ਓਕੇ, ਮਤਲਬ ਇੰਨੇ ਵੱਡੇ ਲੈਵਲ ਤੇ ਸਾਰੇ ਆਈ ਏ ਐਸ ਅਫਸਰਾਂ ਦੇ ਮੌਜੂਦਗੀ 'ਚ ਸਾਰਾ ਕੁਝ ਹੋ ਰਿਹਾ ਹੈਗਾ।
ਸਰ, ਕੋਈ ਨਿਗਰਾਨੀ।
ਔਰ ਫਿਰ ਤੁਸੀਂ ਉਹਨਾਂ ਨੂੰ ਦੱਸ ਵੀ ਰਹੇ ਹੋ।
ਹਾਂਜੀ, ਹੁਣ ਉਸ ਤੋਂ ਬਾਅਦ ਆਪਾਂ ਇੱਕ ਹੋਰ ਘਪਲੇ 'ਚ ਆ ਜਾਂਦੇ ਹਾਂ ਜਿਹੜਾ ਲੇਟੈਸਟ ਹੈ ਜੀ।
ਜੀ। ਜੀ।
ਉਸ ਤੋਂ ਬਾਅਦ ਧਰਮਵੀਰ ਬਾਊ ਹੈ ਜੀ ਇੱਥੇ, ਜਿਹਦਾ ਡਿਊਟੀ ਹੈ ਨਵੀਂ ਆਰ ਸੀ 'ਤੇ ਜੀ।
ਅੱਛਾ ਜੀ।
ਨਾ ਉਹ ਉਸਦਾ ਕੰਮ ਹੈ ਨਵੀਂ ਆਰ ਸੀ ਰਜਿਸਟਰ ਕਰਨਾ, ਅਤੇ ਹੁਣ ਉਸਦਾ ਕੰਮ ਵੀ ਮੈਂ ਫਿਰ ਮੈਂ ਦੇਖਦਾ, ਉਹ ਵੀ ਸ਼ਾਮ ਤੋਂ ਬਾਅਦ ਹੋਇਆ ਪਿਆ ਸਰ।
ਹੂੰ। ਅੱਛਾ, ਉਹ ਵੀ ਪੰਜ ਵਜੇ ਤੋਂ ਬਾਅਦ ਦਾ ਹੈ।
ਹਾਂਜੀ ਸਰ, ਹੁਣ ਉਸ ਤੋਂ ਫਿਰ ਪਤਾ ਲੱਗਦਾ ਵੀ ਏਜੰਟ ਨੇ ਕਰਵਾਇਆ ਜੀ।
ਹੂੰ, ਠੀਕ ਹੈ।
ਹੁਣ ਉਹਦੇ 'ਚ ਅਦਾ
ਨਹੀਂ, ਉਸ ਟਾਈਮ 'ਚ ਕੰਮ ਕਿਉਂ ਨਹੀਂ ਹੋ ਰਿਹਾ ਮਤਲਬ?
ਆਫਿਸ ਟਾਈਮਿੰਗ 'ਚ ਸਰ ਇਹ ਮੌਜੂਦ ਹੀ ਨਹੀਂ ਹੁੰਦੇ।
ਅੱਛਾ, ਮੌਜੂਦ ਨਹੀਂ ਹੁੰਦੇ, ਉਹਦੇ ਕਰਕੇ ਇਹ ਕੰਮ ਸ਼ਾਮ ਨੂੰ ਫੜਦੇ ਨੇ ਤਾਂ ਕਿ ਪਰੇਸ਼ਾਨ ਹੋ ਕੇ ਜਿਹੜਾ ਹੈਗਾ ਆਮ ਜਨਤਾ ਹੈ ਉਹ ਏਜੰਟ ਕੋਲ ਜਾਵੇ ਤੇ ਏਜੰਟ ਦਾ ਕੰਮ ਅਸੀਂ ਸ਼ਾਮ ਤੋਂ ਬਾਅਦ ਕਰਾਂਗੇ।
ਹਾਂਜੀ, ਕਿਉਂਕਿ ਇਹਨਾਂ ਨੂੰ ਪਤਾ ਆਮ ਪਬਲਿਕ ਨੇ ਤੋਂ ਅਸੀਂ ਪੈਸੇ ਲੈ ਨਹੀਂ ਸਕਦੇ, ਜੇ ਅਸੀਂ ਲਵਾਂਗੇ ਤਾਂ ਵਿਜੀਲੈਂਸ ਪਰਚਾ ਪਾ ਦੇਗੀ ਸਾਡੇ 'ਤੇ।
ਲੈ ਨਹੀਂ ਸਕਦੇ, ਠੀਕ ਹੈ। ਪਰਚਾ ਪਾ ਦੇਗੀ, ਠੀਕ ਹੈ।
ਅਤੇ ਇਹ ਫਿਰ ਉਹਨਾਂ ਨੇ ਆਪਣੇ ਕਰਿੰਦੇ ਰੱਖੇ ਹੋਏ ਨੇ, ਜਿਹੜਾ ਤੁਹਾਨੂੰ ਅਗਲੇ ਐਪੀਸੋਡ 'ਚ ਮੈਂ ਜ਼ਰੂਰ ਦੱਸਾਂਗਾ, ਹੋਰ ਪਰਦੇ ਫਾਸ਼ ਇਹਨਾਂ ਦੇ ਕਰਾਂਗੇ।
ਜੀ।
ਜੇ ਇਹ ਮੁੱਦੇ ਨੇ ਜਿਹੜੇ ਲੇਟੈਸਟ ਨੇ।
ਲੇਟੈਸਟ ਨੇ।
ਹੁਣ ਇਹਦੇ 'ਚ ਆਧਾਰ ਕਾਰਡ ਜਾਲੀ ਲੱਗਿਆ ਹੋਇਆ ਜੀ।
ਅੱਛਾ ਜੀ, ਆਧਾਰ ਕਾਰਡ ਵੀ ਜਾਲੀ। ਇਹ ਤਾਂ ਨੈਸ਼ਨਲ ਇਹ ਤਾਂ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਫਿਰ।
ਨਵੀਂ ਆਰ ਸੀ ਜੀ। ਸਰ, ਇਹ ਆਧਾਰ ਕਾਰਡ ਜਾਲੀ ਹੈ ਜੀ।
ਜੀ, ਇੱਧਰ ਦਿਖਾ ਦਿਓ ਇੱਕ ਵਾਰ ਦਰਸ਼ਕਾਂ ਨੂੰ। ਠੀਕ ਹੈ ਜੀ।
ਹੁਣ ਜਦੋਂ
ਇਹ ਤੁਸੀਂ ਕਿਵੇਂ ਸਾਬਤ ਕਰੋਗੇ ਵੀ ਇਹ ਜਾਲੀ ਹੈ?
ਸਰ, ਪਹਿਲੀ ਗੱਲ ਜੇ ਆਪਾਂ ਆਧਾਰ ਕਾਰਡ ਦੇਖਦੇ ਹਾਂ, ਹੁਣ ਜੇ ਤੁਸੀਂ ਇਸਦਾ ਐਡਰੈਸ ਦੇਖੋਗੇ, ਇਹ ਸਾਫ਼ ਪਤਾ ਲੱਗਦਾ ਵੀ ਇਹਦਾ ਐਡਿਟ ਹੋਇਆ ਪਿਆ।
ਹੂੰ। ਠੀਕ ਹੈ। ਅੱਛਾ ਜੀ।
ਹੁਣ ਇਸ ਤੋਂ ਇਲਾਵਾ ਇੱਕ ਹੋਰ, ਜੇ ਇਸ ਗੱਲ 'ਤੇ ਵੀ ਵਿਸ਼ਵਾਸ ਨਹੀਂ ਹੁੰਦਾ ਤਾਂ ਇੱਕੀ ਨੰਬਰ ਫਾਰਮ ਹੁੰਦਾ ਜੀ, ਜਦੋਂ ਅਸੀਂ ਟੈਂਪਰੇਰੀ ਦੂਜੇ ਸਟੇਟ 'ਚੋਂ ਗੱਡੀ ਲੈ ਕੇ ਆਉਂਦੇ ਹਾਂ, ਉੱਥੇ ਟੈਂਪਰੇਰੀ ਐਡਰੈਸ ਦੇਖੋਗੇ ਉੱਤਰ ਪ੍ਰਦੇਸ਼ ਦਾ ਜੀ।
ਠੀਕ ਹੈ ਜੀ। ਓਕੇ, ਅੱਛਾ, ਉਹ ਨਾਲ ਸ਼ੋਅ ਕਰਦਾ ਹੈ। ਠੀਕ ਹੈ।
ਹਾਂਜੀ, ਹੁਣ ਉੱਤਰ ਪ੍ਰਦੇਸ਼ ਦਾ ਉਹਦਾ ਪਰਮਾਨੈਂਟ ਐਡਰੈਸ ਹੈ।
ਪਰਮਾਨੈਂਟ ਐਡਰੈਸ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਟੈਂਪਰੇਰੀ ਐਡਰੈਸ ਹੈਗਾ ਪਟਿਆਲੇ ਦਾ।
ਪਟਿਆਲੇ ਦਾ ਪਾ ਰੱਖਿਆ ਇਹਨਾਂ ਨੇ। ਪਟਿਆਲੇ ਤੋਂ ਕਰਾਉਣਾ ਤਾਂ ਕੰਮ, ਇਹਨਾਂ ਨੇ ਪਟਿਆਲੇ ਦਾ ਐਡਰੈਸ ਪਾ ਰੱਖਿਆ।
ਹਾਂਜੀ, ਹੁਣ ਇਹਨਾਂ ਨੂੰ ਪਤਾ ਸੀ ਇਹਨਾਂ ਦਾ ਗਲਤ ਕੰਮ ਪਟਿਆਲੇ ਹੋ ਜਾਏਗਾ।
ਇਹ ਫਿਰ ਪਟਿਆਲੇ ਜਿਸ ਦਾ ਐਡਰੈਸ ਯੂਜ਼ ਕਰ ਰਹੇ ਨੇ, ਫਿਰ ਉਹ ਕਿਸ ਤਰ੍ਹਾਂ ਮਤਲਬ ਕਿਸ ਥਰੂ?
ਸਰ, ਹੁਣ ਇਹਨਾਂ ਨੇ ਤਾਂ ਹੀ ਕਰਕੇ ਆਧਾਰ ਕਾਰਡ ਐਡਿਟ ਕਰਤਾ ਵੀ ਪਟਿਆਲੇ ਸਾਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ ਜੀ।
ਹੁਣ ਇਹ ਕੰਮ ਵੀ ਪੈਸੇ ਦੇ ਕੇ ਹੋਇਆ।
ਸਰ, ਇਹ ਕੰਮ ਦੀ ਪਹੁੰਚ ਮਤਲਬ ਇਸ ਵਿਅਕਤੀ ਨੇ ਉਹਨਾਂ ਨਾਲ ਕੀਤੀ ਹੈ ਜਾਂ ਕਿਵੇਂ ਏਜੰਟ ਨੇ ਕੀਤੀ ਹੈ?
ਨਹੀਂ ਸਰ, ਹੁਣ ਉਹ ਸ਼ਿਕਾਇਤ 'ਚ ਮੈਨੇ ਉਸਦਾ ਨਾਮ ਵੀ ਪਾਇਆ ਜਿਸ ਏਜੰਟ ਨੇ ਕਰਾਇਆ। ਇਹ ਵਿੱਕੀ ਹੈ ਉਸਦਾ ਨਾਮ, ਇੱਕ ਸੌ ਛਿਆਲੀ ਨੰਬਰ ਦੁਕਾਨ ਹੈ।
ਕਰਾਇਆ, ਠੀਕ ਹੈ। ਠੀਕ ਹੈ ਜੀ।
ਹੁਣ ਜਦੋਂ ਮੈਨੇ ਇਸ ਦਾ ਰੌਲਾ ਪਾਇਆ ਦਫ਼ਤਰ ਵਿੱਚ, ਤਾਂ ਮੈਂ ਦੇਖਦਾ ਫਿਰ ਮੈਨੂੰ ਧਮਕੀਆਂ ਆਈਆਂ ਵੀ ਜੇ ਉਹ ਬੰਦੇ ਸੀ ਉੱਤਰ ਪ੍ਰਦੇਸ਼ ਦੇ, ਉਹਨਾਂ ਨੇ ਕਿਹਾ ਵੀ ਜੇ ਸਾਡੀ ਗੱਡੀ ਖਤਮ ਹੁੰਦੀ ਹੈ ਤਾਂ ਜਿੰਦਾ ਆਪ ਵੀ ਨਹੀਂ ਰਹਤੇ।
ਹੂੰ। ਓਕੇ। ਓਕੇ। ਹੂੰ। ਅੱਛਾ, ਉਹਨਾਂ ਦੇ ਥਰੂ ਧਮਕੀ ਆ ਰਹੀ ਹੈ।
ਤਾਂ ਹਾਂਜੀ, ਹੁਣ ਉਸ ਤੋਂ ਸਪਸ਼ਟ ਕੀਤਾ ਜਾ ਸਕਦਾ ਵੀ ਇਹ ਗਲਤ ਕੰਮ ਹੋਇਆ।
ਹੂੰ।
ਹੁਣ ਇਸ ਦੀ ਸ਼ਿਕਾਇਤ ਮੈਨੇ ਮਹਿਕਮੇ ਨੂੰ ਤਾਂ ਨਹੀਂ ਦਿੱਤੀ ਕਿਉਂਕਿ ਅਪਰੂਵਲ ਬੱਬਨਦੀਪ ਸਿੰਘ ਜੀ ਦੀ I D 'ਚ ਹੋਈ ਪਈ ਆ।
ਓਕੇ, ਮੌਜੂਦਾ ਆਰ ਟੀ ਏ।
ਹਾਂਜੀ, ਹੁਣ ਮਹਿਕਮੇ ਨੇ ਤਾਂ ਕੋਈ ਕਾਰਵਾਈ ਕੀਤੀ ਨਹੀਂ ਜਦੋਂ ਮੈਨੇ ਵਰਬਲੀ ਦੱਸਿਆ, ਅਤੇ ਫਿਰ ਮੈਂ ਇਸ ਦੀ ਸ਼ਿਕਾਇਤ ਵੀ ਵਿਜੀਲੈਂਸ ਬਿਊਰੋ 'ਚ ਦੇ ਕੇ ਆਇਆ ਜੀ।
ਹੂੰ। ਨਹੀਂ ਦੱਸਿਆ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ। ਇਹਨਾਂ ਕੋਲੋਂ ਜਦੋਂ ਕੋਈ ਰਾਹ ਨਹੀਂ ਪੈ ਰਿਹਾ ਤਾਂ ਤੁਸੀਂ ਇਹਨੂੰ ਭ੍ਰਿਸ਼ਟਾਚਾਰ ਦੇ ਤੌਰ ਤੇ ਵਿਜੀਲੈਂਸ ਨੂੰ ਦੇਤੀ।
ਹਾਂਜੀ, ਵੀ ਮੈਨੂੰ ਜੇਕਰ ਇੱਥੇ ਵੀ ਕਾਰਵਾਈ ਨਹੀਂ ਹੁੰਦੀ ਤਾਂ ਮੈਂ ਮੇਰੇ ਮੈਂ ਮਾਣਯੋਗ ਆਧਾਰ ਕੋਰਟ 'ਚ ਜਾਣ, ਅਦਾਲਤ 'ਚ ਜਾਣ ਲਈ ਵੀ ਤਿਆਰ ਹਾਂ।
ਅਦਾਲਤ 'ਚ ਜਾਣਾ ਤਿਆਰ ਹੋ, ਠੀਕ ਹੈ ਜੀ।
ਹਾਂ।
ਓਕੇ, ਚਲੋ ਠੀਕ ਹੈ ਦੋਸਤੋ, ਅਮਨਦੀਪ ਜੀ ਨਾਲ ਅਗਲੀ ਵੀਡੀਓ 'ਚ ਫੇਰ ਹੋਰ ਆਰਟੀਏ ਡਿਪਾਰਟਮੈਂਟ 'ਚ ਹੋਣ ਵਾਲੇ ਭ੍ਰਿਸ਼ਟਾਚਾਰ ਸੰਬੰਧੀ ਗੱਲ ਕਰਾਂਗੇ। ਧੰਨਵਾਦ।